ਹਨੇਰੇ 'ਚ ਕੰਮ ਔਖਾ ਏ, ਆਹ ਟਾਈਮ ਕੰਮ ਵਧੀਆ ਚੱਲੀ ਜਾਂਦਾ। ਲਓ ਜੀ ਬਾਈ, ਬਿੰਦਰ ਬਾਈ ਨੂੰ ਵਧਾਈਆਂ ਬਾਈ, ਵਧਾਈਆਂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਇੱਕ ਦਿਨ ਪਹਿਲਾਂ ਇਹਦੇ ਦੇਖ ਲਏ ਸੀ, ਬਾਅਦ ਆਪਣੇ ਦੇਖ ਲੈਣੇ। ਬਿੰਦਰ, ਆਹ ਚੀਜ਼ ਤੇਰੀ ਬਾਈ ਵਧੀਆ ਲੱਗੀ ਮੈਨੂੰ, ਇਹ ਦੇਖੀ ਦੀ ਕਾਪੇ ਮਨ ਦੀ ਚੁਆਇਸ ਕਰੀਏ।
ਜੈਲੇ ਲਵਾਈ ਦੀ ਪਹਿਲਾਂ ਇਹ ਸੋਨੀ ਦੇ ਘਰੇ।
ਹਾਂ, ਇਹ ਇਹ ਰੀਜਨਲ ਲੱਗੀ ਆ ਹੁਣ।
ਹਾਂ।
ਜੇਲੇ ਬਾਈ ਵਾਲ ਦੇ ਵੀ ਐਂ ਲੱਗੀ ਵੀ ਬੱਤੀ।
ਹਾਂ, ਇੱਕ ਲੱਗੀ ਵੀ ਉਹਨੂੰ ਉਹਨੇ।
ਹਾਂ, ਅਫਸਰ ਆਏ ਆ, ਚੈਕਿੰਗ ਵਾਲੇ ਆ,
ਹਾਂ, ਚੈਕਿੰਗ ਹੋ ਰਹੀ ਵੀ ਧੱਕਾ ਤਾਂ ਨਹੀਂ ਕਰਦਾ ਟਰੈਕਟਰ।
ਧੱਕੇ ਨੂੰ ਦੱਸ ਕੇ ਆਏ ਇਹਦੇ ਗੱਲ।
ਉਹ ਇਧਰ ਆਹ ਨਹੀਂ ਹਟਦਾ ਯਾਰ।
ਲੋ ਜੀ ਬਾਈ, ਆ ਬਾਹਰਲੇ ਮੁਲਕ ਵਾਲਾ ਸਿਸਟਮ ਹੈ। ਹੈ ਧੋਬੀ ਆ ਗਿਆ ਬਾਹਰਲੇ ਮੁਲਕ ਵਾਲਾ।
ਅੱਗੇ ਭਈਏ ਇੱਕ ਨੇ ਲੈ ਜਾਂਦੇ ਹੁੰਦੇ ਸਾਰੇ।
ਅੱਗੇ ਤੁ- ਤੁਰਕੀ ਲਈ ਜਾਂਦੇ ਹੁੰਦੇ ਸਾਰੇ
ਅੱਗੇ
ਜਾਂ ਸਾਧਨ ਨਹੀਂ ਤੇ ਹੈਗੇ ਬਾਈ ਹੈ।
ਕੀਲੇ ਦੀ ਸਾਧਨ ਸਭ ਕੁਛ ਤਾ,
ਹਾਂ,
ਸਾਰੇ ਕੋਈ ਕੋਈ ਲਾਠੀਆਂ ਹੁੰਦੇ ਤੇ ਆਪਣੇ ਆਪਣੀਆਂ।
ਸਾਰਾ ਕੁਛ ਤਾ। ਸਾਰੇ ਭਾਈਆਂ ਨੇ ਲਾਠੀਆਂ ਮੈਂ ਇੱਕਣਾ ਫਸਾਉਣੀਆਂ, ਛੇ ਛੇ ਸੱਤ ਸੱਤ ਗੁੱਟੀਆਂ ਦਬੱਲੇ ਆਪਣੇ ਮੋਢੇ ਪਰ ਰੱਖ ਕੇ ਲੰਘ ਜਾਣਾ ਖੇਤ ਨੂੰ।
ਹੂੰ।
ਕੀਲੇ ਦੀ ਪਨੀਰੀ ਤਾਂ ਊਂ ਚੱਕ ਲੈਂਦੇ ਤੇ ਉਹ।
ਲਓ ਜੀ ਬਾਈ, ਡੈਰੀ ਪਿੱਛੇ ਖੱਤੀ ਦਾ ਵੀ ਕਹਿੰਦੇ ਕੱਦੂ ਹੋਣ ਲੱਗਿਆ ਹੈ, ਲਾਸਟ ਵਾਲਾ ਬਾਈ ਇਹ। ਇਹਦੇ ਬਾਰਵਾਂ ਟਰੈਕਟਰ ਬੇਲਾ, ਇੱਕ ਜਸਵੀਰ ਬਾਈ ਦਾ ਖੇਤ ਪਾਉਣਾ ਬਾਈ, ਉਹ ਪਰਲੀ ਸਾਈਡ ਜਿਹੜੀ ਨਵੀਂ ਮੋਟਰ ਪਾਈ ਤੇ ਉਹਨੇ, ਤੇ ਬਾਰਵਾਂ ਧੋ ਦੇਣਾ। ਵਿੱਕੀ ਬਾਈ ਬਾਈ ਉਹ ਪਰਲੀ ਖੱਤੀ ਦਾ ਵੀ ਕੱਦੂ ਕਰ ਗਿਆ, ਇੱਧਰ ਵੀ ਕਰ ਗਿਆ। ਸ਼ਾਮ ਦਾ ਟਾਈਮ ਹੈ, ਲਾਈਟ ਪੂਰੀ ਆਈ ਵੀ ਹੈ। ਤੇ ਆਹ ਖੇਤ ਦਾ ਵੀ ਕੱਦੂ ਕਰਕੇ ਵਿਹਲੇ ਫਿਰ। ਵਧੀਆ ਬਾਈ, ਟਾਈਮ ਜੇ ਕੱਦੂ ਹੋਣਾ, ਹਲੇ ਹਨੇਰਾ ਨਹੀਂ ਹੋਇਆ, ਹਨੇਰੇ 'ਚ ਕੰਮ ਔਖਾ ਏ। ਆਹ ਟਾਈਮ ਕੰਮ ਵਧੀਆ ਚੱਲੀ ਜਾਂਦਾ। ਲੇਜ਼ਰ ਕਰਾਇਆ ਪਤਾ ਬਾਈ ਖੱਤੀ ਨੂੰ ਆਪਾਂ ਨੇ, ਵਧੀਆ ਬਣਾਈ ਪਈ ਆ। ਬਾਕੀ ਐਨ ਇੱਕ ਦੇਖਦੇ ਪਾਰਟ 'ਚ ਬਣ ਜਾਏ ਜਾਂ ਦੂਰ ਕਰਨਾ ਪਊਗਾ। ਬਾਕੀ ਪੰਜ ਸੌ ਪਝੱਤਰ ਮਗਰ ਬਾਈ ਅੱਠ ਫੁੱਟਾ ਪਾਇਆ ਪਿਆ ਸ਼ਕਤੀਮਾਨ ਦਾ ਰੂਟਾਵੀਟਰ। ਪਿੱਛੇ ਚੌਦਾਂ ਦੇ ਟਾਇਰ ਆ ਬਾਈ, ਮੂਹਰੇ ਨੌ ਸੋਲਾਂ ਦੇ ਆ। ਉੱਦਾਂ ਕੰਪਨੀ ਵੱਲੋਂ ਤੇਰਾਂ ਦੇ ਆਉਂਦੇ ਆ, ਮੂਹਰੇ ਵਾਲੇ ਛੇ ਦੇ ਆਉਂਦੇ ਮੈਨੂੰ ਲੱਗਦਾ, ਛੇ ਸੋਲਾਂ ਦੇ, ਛੇ ਪੰਜਾਹ ਪਝੱਤਰ ਕੋ ਇੱਕਣਾ। ਕੱਦੂ ਇੱਕ ਨੰਬਰ ਹੁੰਦਾ ਬਾਈ ਰੂਟਾਵੀਟਰ ਗੱਲ। ਸਾਡੇ ਏਰੀਆ 'ਚ ਤਾਂ ਕੱਦੂ ਪਾਸ ਆ ਇਹਦੇ ਗੱਲ, ਰੂਟਾਵੀਟਰ ਗੱਲ, ਬਾਕੀ ਏਰੀਆ ਦਾ ਪਤਾ ਨਹੀਂ ਸਾਨੂੰ। ਹਾਂ ਬਸ, ਲਓ ਜੀ ਬਾਈ, ਡੰਡਾ ਘੇਰਨਾ, ਚੱਲ ਹੈ ਹੌਲਾ ਜਾਈਏ।
ਪਰ ਆਪਣਾ ਕੰਮ ਕਰੀ ਜਾਂਦਾ ਹੈ, ਹੌਲਾ ਜਿਹਾ ਇਹ ਹੈ ਬਾਈ। ਤਰਕੋਣਾ ਜਿਹਾ ਖੇਤ ਆ, ਵਿੱਚ ਸਿਵੇ ਆ ਜਾਂਦੇ ਆ ਪੁਰਾਣੇ। ਪਿੰਡ 'ਚ ਘਰ ਆ ਦੋ ਕੋਨਾਂ ਦੇ ਬਾਈ, ਸਿਵੇ ਆ ਇਹ, ਤਾਂ ਕਰਕੇ ਤਰਕੋਣਾ ਜਿਹਾ ਇੰਨਾ ਟੁੱਟਾ ਇਹ। ਆਹ ਸਾਈਡ ਪਨੀਰੀ ਬੀਜੀ ਵੀ ਤੇ ਇੱਥੇ ਥੋੜਾ ਜਿਹਾ ਡਬਲ ਵਾ ਦੇਣਾ। ਮੂਹਰੇ ਵਾਲੇ ਟਾਇਰਾਂ 'ਤੇ ਦੇਖੋ ਬਾਈ ਕਿਹੜੇ ਹਿਸਾਬ ਨਾਲ ਮਿੱਟੀ ਚਿੰਬੜ ਜਾਂਦੀ ਆ। ਹਾਂ, ਅਫਸਰ ਆਏ ਆ, ਚੈਕਿੰਗ ਵਾਲੇ ਆ।
ਹਾਂ, ਚੈਕਿੰਗ ਹੋ ਰਹੀ ਵੀ ਧੱਕਾ ਤਾਂ ਨਹੀਂ ਕਰਦਾ ਟਰੈਕਟਰ।
ਧੱਕੇ ਨੂੰ ਦੱਸ ਗਿਆ ਇਹਦੇ ਗੱਲ।
ਉਹ ਇਧਰ ਆਹ ਨਹੀਂ ਹਟਦਾ ਯਾਰ। ਲੈ, ਇਹਨੇ ਅੱਖ ਕੱਢ ਦੇਣੀ ਮੇਰੀ।
ਇਹ ਤੰਗ
ਪਰਚੀ ਦੇਖ ਲੈ, ਇਹਦੇ ਪੈਸੇ ਲੱਗਣੇ ਸਾਰੇ।
ਉੱਥੇ ਬਹਿ ਮੈਂ ਕੁਰਸੀ 'ਤੇ, ਤੰਗ ਨਹੀਂ ਕਰੀਦਾ ਹੁੰਦਾ।
ਉਹ ਨਾ ਫੇਰ ਤਾਂ ਮੈਂ ਫਾਇਰ ਚੱਲਦੇ ਪੂਰੇ।
ਮਾਸੜ ਫੈਰ ਵਾਕ ਕਰਦਾ ਇਹ, ਦਿੰਦੇ ਕਿੰਨੇ ਕਾ?
ਪੱਚੀ ਦੀ ਬੰਬ ਵਜਾ ਗਿਆ। ਹੁਣ ਤਾਂ ਸੈੱਟ ਆ ਵੀ ਘੁਮਾ ਨਹੀਂ ਪਈ।
ਠੀਕ ਆ, ਠੀਕ ਆ, ਓਕੇ ਆ।
ਹਾਂ ਬਸ।
ਉਹ ਪੰਮੂ ਕਿੱਥੇ ਵੀ ਆ ਸਾਡਾ ਕੰਬ ਦੇਖਣ ਗਿਆ ਉਹ।
ਬੰਬ ਦੇ ਕਿੱਧਰ
ਇਹ ਨੀ ਛੇਤੀ ਲੰਘ ਗਿਆ, ਉੜ ਕੇ ਹੀ ਲੰਘ ਗਿਆ
ਬੰਬ ਦੇਖਣ ਗਿਆ। ਰੋਟਾਵੇਟਰ ਛੋਟਾ, ਦਸ ਫੁੱਟਾ ਚਾਹੀਦਾ।
ਹੈ ਤੇ ਲੈ ਨਹੀਂ ਪੈਂਦੀ।
ਫੌਂਟ ਬਹੁਤ ਜਾਂਦੀ ਵੇ ਨਵੇੜਾ ਹੁੰਦਾ।
ਦਸ ਫੋਟਾ ਖਿੱਚਣਾ ਵੀ ਢਿੱਡ ਕਰਨ ਲੈ, ਤੇ ਬਾਰਵਾਂ ਵੀ ਚਲਾਉਣਾ ਹੈ, ਕਿਤੇ ਕੱਦੂ ਥੋੜੋ ਕਰਨਾ ਹੈ।
ਕੱਦੂ ਚ ਕਿਹੜਾ ਜ਼ੋਰ ਲੱਗਦਾ। ਬਾਅਦ ਮੈਂ ਖੁੱਲਦਾ ਚਾਹੀਦਾ ਸਾਨੂੰ, ਇੱਕ ਸਾਈਡ ਤੇ ਖੋਲ ਦਵੇ।
ਵੀ ਐ ਨਿਕਲਦਾ ਚਾਹੀਦਾ ਸਾਈਡਾਂ ਨੂੰ।
ਜਦੋਂ ਤਿੰਨ ਹਾਲ ਦੋ ਹਾਲ ਪਲਾਉ ਵਾਲੇ ਆ ਨੀ, ਉਹ ਚਾਰ ਨਟ ਚਾਹੀਦੇ, ਖੋਲ ਕੇ ਉੱਧਰ ਰੱਖ ਲਓ।
ਹਾਂ, ਉਹ ਨਹੀਂ ਹੋਣਾ ਫਿਰ
ਕੱਦੂ ਦਾ ਨਜ਼ਾਰਾ ਬੜੇ ਹੁੰਦਾ।
ਜਿੰਨਾ ਬੜਾ ਹੋਵੇ ਹੈ।
ਉਹਨਾਂ ਨੇ ਲਾ ਦੇਣੀ ਕਹਿੰਦਾ।
ਲੋ ਜੀ ਬਾਈ, ਆ ਬਾਹਰਲੇ ਮੁਲਕ ਵਾਲਾ ਸਿਸਟਮ ਹੈ। ਹੈ
ਕਿਆ ਆ ਗਿਆ ਮਾਰਨ ਮੁਕਲਾ
ਧੋਬੀ ਆ ਗਿਆ ਬਾਹਰਲੇ ਮੁਲਕ ਵਾਲਾ।
ਅੱਗੇ ਭਈਏ ਇੱਕ ਨੇ ਲਿਆਂਦੇ ਤੇ ਸਾਰੇ।
ਕਿਹੜੇ ਜਾਂਦੇ
ਅੱਗੇ ਅੱਗੇ ਤੁਰ ਕੇ ਲਈ ਜਾਂਦੇ ਹੁੰਦੇ ਸਾਰੇ
ਅੱਗੇ ਲਾਠੀਆਂ ਲਿਆਂਦੇ
ਜਾਂ ਸਾਧਨ ਨਹੀਂ ਤੇ ਹੈਗੇ ਬਾਈ ਹੈ।
ਕੀਲੇ ਦੀ ਸਾਧਨ ਸਭ ਕੁੱਤਾ
ਹਾਂ
ਸਾਰੇ, ਕੋਈ ਐ ਲਾਠੀਆਂ ਹੁੰਦੇ ਤੇ ਆਪਣੀਆਂ ਆਪਣੀਆਂ।
ਸਾਰਾ ਕੁੱਤਾ ਸਾਰੇ ਭਾਈ ਨੇ ਲਾਠੀਆਂ ਮੈਂ ਇੱਕਣਾ ਫਸਾਉਣੀਆਂ, ਛੇ ਛੇ ਸੱਤ ਸੱਤ ਗੁੱਟੀਆਂ ਦਬੱਲੇ ਆਪਣੇ ਮੋਢੇ 'ਤੇ ਰੱਖ ਕੇ ਲੰਘ ਜਾਣਾ ਖੇਤ ਨੂੰ।
ਹੂੰ
ਕਿੱਲੇ ਦੀ ਪਨੀਰੀ ਤਾਂ ਊਂ ਚੱਕ ਲੈਂਦੇ ਤੇ ਉਹ
ਉਹ ਵੀ Jatt
ਹੁਣ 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 ਘੋਲ ਕਰਦੇ।
ਉਹ ਜਦ ਤਾਂ ਲੱਗਦੇ ਵੀ ਕੀਲੇ ਕੂਲੇ ਹੀ ਹੁੰਦੇ ਤੇ
ਹਾਂ,
ਜਾਂ ਲਾਉਂਦਾ ਵੀ ਕਿਹੜਾ ਦਾ ਇੱਕ ਦੋ ਕਿੱਲੇ ਦਾ ਹੁੰਦਾ।
ਜਦ ਇੰਨੀ ਜੀ। ਉਹੀ ਕਹਿੰਦਾ ਮੈਂ ਇੱਕ ਦੋ ਕੀਲੇ ਲਾਉਂਦਾ, ਹੁਣ ਤਾਂ ਹਨੇਰੀ ਠਾਲੀ ਪਈ ਆ।
ਪਰੋਂ ਆ ਓਏ
ਘਰ ਚੱਲੇ ਬਹੁਤ, ਅੱਧਾ ਅੱਧਾ ਫਰਕ ਪੈ ਗਿਆ, ਅੱਧੇ ਨਾਲੋਂ ਘਟ ਗਿਆ ਆਪਣਾ।
ਆਪਣੇ ਏਰੀਏ 'ਚ ਪੈ ਗਿਆ ਫਰਕ।
ਬਸ ਫਿਰ ਇੱਕ ਨੇ ਹੌਲੀ ਹੌਲੀ ਫਰਕ ਪਈ ਜਾਣਾ ਸਾਰੇ ਪਾਸੇ।
ਆਪਣੇ ਤਾਂ ਜੀਰੀ ਬਹੁਤ ਘੱਟ ਗਈ, ਆਪਣਾ ਬੂਟਾ ਬਹੁਤ ਹੈ।
ਆਪਣੇ ਗੰਨਾ ਹੋ ਗਿਆ, ਬੂਟਾ ਹੋ ਗਿਆ।
ਬਾਈ। ਅਸੀਂ ਰੰਗੇ ਨੂੰ ਜਾਂਦੇ ਆ, ਸੜਕ ਦਬਲੇ ਪਾਸੇ ਬਗਲੀ ਪਈ ਆ, ਰੰਗੇ ਤੱਕ ਇਹ ਬਗਲੀ ਵੀ ਦੋਹਾਂ ਸਾਈਡ ਤੇ।
ਉਹ ਆਪਣੇ ਹੀ ਦੇਖ ਲੈ ਤੂੰ ਕਿਹੜਾ ਏਰੀਆ ਰਹਿ ਧੰਨ ਦਾ।
ਹਾਂ
ਉਹ ਜ਼ਿਆਦਾ ਘਟ ਜਾਣੇ ਪੈ ਜਾਣਾ ਫਰਕ
ਹੂੰ
ਅਗਲਾ ਬੀਜੀ ਜਾਂਦਾ। ਹੁਣ ਗਾਹਾਂ ਨੂੰ ਅਸੀਂ ਚਾਰ ਕਿੱਲੇ ਲਾ ਦੇਣੇ, ਹੋਰ ਘੱਟ ਜਾਣੇ।
ਯਾਰ, ਬੀਜੀ ਨਹੀਂ ਜਾਂਦਾ। ਹੁਣ ਆਪਾਂ ਦੇਖਦੇ ਵੀ
ਬੂਟੇ
ਹੋਰ ਵੀ ਹੈਗੇ ਲਾਉਣੇ ਵਾਲੇ।
ਕਿੱਲੇ ਵਿੱਚ
ਹਾਂ, ਚਾਰ ਕਿੱਲੇ ਲਾਉਣੇ ਗਾਹਾਂ
ਹੂੰ
ਹੈ ਬਈ, ਕਿੱਲੇ ਦੀ
ਨੂੰ। ਚਾਰ ਕਿੱਲੇ ਪਪੂਲਰ ਦੇ ਲੱਗ ਗਏ, ਕਿੰਨੇ ਘਟ ਗਏ ਤੇ ਸਾਡੇ ਵਰਗੇ ਹੋਰ ਪਤਾ ਨਹੀਂ ਕਿੰਨੇ ਗਏ।
ਹੂੰ ਫਰਕ ਪੈ ਗਿਆ। ਹਰੇਕ ਸਾਲ ਵੱਧਦਾ ਹੀ ਬੂਟਾ।
ਫੇਰ
ਆ ਵੀ ਲੱਗ ਜਾਣੇ ਆ ਤਿੰਨ
ਪੱਟ ਵੀ ਹੋਈ ਜਾਂਦੇ, ਗੱਲ ਦੀ ਗੱਲ ਹਲੇ ਲਵਾਈ ਵੀ ਨਹੀਂ ਹੋਈ ਜਾਂਦੀ ਬਸ।
ਫਰਕ ਵੀ ਪਈ ਜਾਂਦਾ। ਅਗਲਾ ਫਰਕ ਦੇਖਦਾ ਵੀ ਕਿੰਨਾ ਖਰਚਾ ਇਹਦੇ ਪਰ ਆਉਂਦਾ, ਉਹਦੇ ਪਰ ਕਿੰਨਾ ਫਸਲ ਦੇਖਣੀ ਅਗਲੇ ਕਿਧਰੋਂ ਵੀ।
ਉਹ ਜੇ ਜੀਰੀ ਇਸ ਵਾਰ ਵੀ ਰੁਲ ਗਈ ਬਸ, ਫਿਰ ਗਾਹਾਂ ਨੂੰ ਕਿਹਨੇ ਲਾਉਣੀ ਆ, ਬੂਟੇ ਹੀ ਲਾਣੇ।
ਤਿੰਨ ਕਿੱਲੇ ਆ ਸਾਡੇ ਚਾਚੇ ਵਾਲੇ ਹੋ ਗਏ। ਬੂਟਾ ਤਾਂ ਬਹੁਤ ਲੱਗਣਾ ਗਾ ਸਾਨੂੰ।
ਉਹ ਪਟਾਈ ਵੀ ਚੱਲੀ ਜਾਂਦੀ ਹੈ।
ਪਟਾਈ ਵੀ ਹੁੰਦੀ ਹੈ।
ਹਾਂ,
ਹਾਂ
ਅਗਲਾ ਅਗਲਾ ਪਟਾਵਾ ਵੀ ਪ੍ਰਸਾਦ ਕਰਕੇ ਅਗਲਾ ਕਿ ਰੇਟ ਪਤਾ ਬਾਅਦ ਵੀ ਗਿਆ ਰੇਟ
ਰੇਟ ਵੱਧ ਗਿਆ, ਰਸਤੇ ਨਹੀਂ ਹੈਗੇ ਹੁਣ।
ਰਾਤੇ ਨਹੀਂ ਹੈਗੇ ਹੁਣ ਜਿਹਦੇ ਸੜਕ ਦੇ ਨਾਲ ਹੈ।
ਹਾਂ
ਹੂੰ
ਤੈਨੂੰ ਦੇਖੂ ਪਾਣੀ ਨਹੀਂ ਵੱਢਦੇ ਆ ਫਿਰ ਤਾਂ ਇਹ
ਹੂੰ
ਹਾਂ, ਓਵਰ ਨਾ ਜੇ ਹੁਣ ਤਾਂ ਕੱਚੇ ਰਸਤੇ ਨੂੰ ਗੱਡੀ ਪਾ ਲੈ, ਇਹਨੂੰ ਗੱਡੀ ਥੋੜ੍ਹਾ ਜਾਣੀ ਆ, ਦਬ ਜਾਣੀ ਆ, ਅਗਲਾ ਚੜਦਾ।
ਪੱਕੀ ਸੜਕ ਦੇ ਸਿਰ ਪਰ ਹੋਵੇ ਬਸ।
ਹਾਂ,
ਬੜੀ ਝੜੀ ਦਾ ਬਾਈ ਫਿਰ ਸੁੱਕੇ ਜੇ ਵੱਟ ਹੁੰਦੀ ਹੈ।
ਉਹ ਨੇੜੇ ਹੋਵੇ ਰਸਤੇ ਫਿਰ ਤਾਂ ਪੱਟ ਹੋ ਜਾਂਦੀ ਹੈ
ਇਹ ਤਾਂ ਬਾਈ ਦਾ ਰੇਟ ਹੋਵੇ ਨਾ ਠੇਕੇਦਾਰਾਂ ਨੂੰ ਵੀ, ਫੇਰ ਤਾਂ ਇਹ ਖੇਤ ਮਾਦੇ ਟਰੇਲੀਆਂ ਨਾਲ ਕੱਢ ਕੱਢ ਕੇ ਸੜਕ ਬਣਾ ਦਿੰਦੇ ਬਾਹਰ ਕੱਢ ਲਿਆ ਲਿਆ ਕੇ।
ਹਾਂ,
ਹਾਂ
ਰੇਟ ਹੋਵੇ ਬੂਟੇ ਦਾ ਬਸ।
ਬਸ।
ਜਿਕਣਾ ਪਹਿਲਾਂ ਖਰੀਦ ਲੈਂਦੇ ਫਿਰ ਆਹ ਟਾਈਮ ਪੜਦੇ ਆ ਗਏ ਆ ਬਾਈ।
ਹਾਂ, ਇਹਨਾਂ ਨੂੰ ਰੇਟ ਚਾਹੀਦਾ, ਫਿਰ ਇਹਨਾਂ ਟਰੇਲੀਆਂ ਮੈਂ ਕੱਢਣ ਨਾਲ ਡਬਲ ਖਰਚਾ ਪੈਣਾ ਦੇਖ ਲਾ।
ਜਸ ਡੇਢ ਸਾਲ ਖੜਾ ਲੈਂਦੇ ਆ।
ਹਾਂ,
ਯਾਰ ਜਿਹਦਾ ਕੰਮ ਹੈ ਨਾ, ਉਹਨੂੰ ਸਾਰਾ ਕੁਝ ਪਤਾ ਹੁੰਦਾ ਵੀ ਕਦ ਰੇਟ ਵਧਣਾ, ਕਿਸੇ ਟਾਈਮ ਕੋਲ ਕਿੱਕਣਾ ਦਾ ਪ੍ਰੋਗਰਾਮ ਹੈ।
ਆ ਗਈ ਹਵਾ ਬਾਈ,
ਉਹਨਾਂ ਨਾਲ ਉੱਕੜ ਸੌਦੇ ਕਰਨੇ, ਉਹਦੇ ਰੱਖਣੇ।
ਆ ਗਿਆ ਬੁੱਲਾ।
ਵਧੀਆ ਵਧੀਆ ਆਈ ਜਾਵੇ ਹਵਾ ਕਰਕੇ ਤਾਂ ਅਸੀਂ ਬੈਠੇ ਆ।
ਪਰ ਆਏ ਆ ਹੁਣ ਪੰਜ ਸੱਤ ਦਿਨ ਹੋ ਗਏ ਧੁੱਪ ਨਹੀਂ ਦਿਖੀ ਹੈਗੀ।
ਹੂੰ, ਇਹ ਤੁਹਾਡੇ ਕਰਕੇ ਹੀ ਹੈ।
ਇਸ
ਇਹ ਹੈਗਾ ਚੱਲ ਸਾਰੀ ਤਬਾਹੀ ਮਚਾਈ ਪਈ ਆ ਬੱਦਲ ਫਟ ਕੇ ਕਹਿੰਦੇ।
ਹਾਂ,
ਹਿਮਾਚਲ ਮਾ
ਹੂੰ
ਉੱਥੇ ਵਿੱਕੀ ਉਹ ਲੇਬਰ ਆਉਂਦੀ ਸਾਂਭੇ, ਅੱਜ ਸਾਂਭਣੀ ਆ, ਇਹ ਹੋਰ ਕਿੱਕਣਾ ਲੇਬਰ ਮਿਲਦੀ ਹੁੰਦੀ ਹੈ।
ਬੱਦਲ ਗਲਤ ਹੈ, ਉਹ ਨੁਕਸਾਨ ਹੁੰਦਾ।
ਨਦੀ ਰਹੀ ਹੈ।
ਹੈ ਆਹੋ ਵੀ ਇਹਨੂੰ ਕਹੇ ਵੀ ਆ ਪੱਟ ਕੇ ਲਾ ਦੋ ਟਾਈਮ ਨਾਲ।
ਆਏ ਮੰਨੇ ਨਹੀਂ, ਮੈਂ ਜਾਇਆ ਕਿਤੇ ਗੁਰਮੁਖ ਦੇ ਲਾਉਣੇ ਆ।
ਸਾਰੇ ਲੇਬਰ ਬੁੱਕ ਆ ਹਲੇ।
ਉਹ ਕਰੀਏ ਸਲਾਮ।
ਉਹ ਚੱਕਰ ਪਤਾ ਕੀ ਹੋ ਗਿਆ, ਮੀਂਹ ਕਰਕੇ ਸਭ ਨੇ ਕੱਦੂ ਕਰਤੇ।
ਹੂੰ
ਆਹ
ਉਹ ਕਹਿੰਦਾ ਸੀ ਕਿ
ਉਹ ਬਾਈ ਨਾਲੇ
ਪੰਗਾ ਪਿਆ
ਗੁਰਮੁਖ ਤੇ ਕਹਿੰਦਾ ਪਾਣੀ ਛਡਾਤਾ,
ਹੁਣ ਤਕਰੀਬਨ ਮੰਡ ਤਾਂ ਲੱਗ ਗਿਆ ਸਾਰਾ ਕਿ ਰਹਿ ਗਿਆ
ਆ ਕਿਆ ਕਹਿੰਦੇ ਆਹ ਆਹ
ਤੇ ਕਹਿੰਦਾ ਮੇਰਾ ਢਿੱਡ ਜ਼ਿਆਦਾ ਭਾਰਾ ਹੋ ਗਿਆ, ਮੈਂ ਕੋਲ ਕੋਡਾ ਨਹੀਂ ਹੁੰਦਾ ਕਹਿੰਦਾ ਮੇਰੇ ਤੇ
ਹੈ ਬਾਈ? ਮੰਡ ਕੇ ਕਹਿੰਦਾ ਲੱਗ ਗਿਆ ਸਾਰਾ ਹੀ
ਮੰਡ ਦਾ ਵਾ ਲੱਗ ਗਿਆ ਸਾਰਾ ਹੀ ਮੇਰਾ
ਨਾ ਉਹ ਏਰੀਆ ਲੱਗ ਗਿਆ ਉਧਰ ਰਹਿ ਗਿਆ।
ਏਰੀਆ ਲੱਗ ਗਿਆ ਸਾਰੇ, ਮਾੜਾ ਮੋਟਾ ਰਹਿ ਗਿਆ ਕੋਈ ਜਿਹਦੀ ਪਨੀਰੀ ਛੋਟੀ ਹੈ।
ਹੂੰ
ਮੰਨ ਕੇ ਚੱਲ ਤੂੰ ਜੱਗੇ ਰਾਹ ਤੇ ਲੈ ਕੇ ਉਹਲੇ ਵਾਸਤੇ ਲੈ ਗਏ ਤੇਰਾ ਇਹ ਸੁੱਤਾ ਕੋਲ ਤੇ ਹੀ ਰੱਖ ਲਾ ਬਸ ਸਿਰੇ ਸਹੀ ਅੰਦਰ ਅੰਦਰ ਬੰਨਾ ਤੇ ਦਰਿਆ ਚ ਤਾਂ ਮੈਂ ਗਿਆ
ਸਾਰਾ ਸਾਰਾ ਡੱਬਾ ਲੱਗ ਗਿਆ ਉਹ। ਹੂੰ
ਲੱਗੇ ਪਿਆ।
ਨਹੀਂ ਜਣੀ ਗਏ ਬਸ ਵੀ ਤੂੰ ਮੰਨ ਕੇ ਚੱਲ ਵੀ ਅੱਸੀ ਕਿੱਲੇ ਲੱਗ ਗਏ, ਵੀਹ ਰਹਿੰਦੇ ਆ ਬਸ।
ਉਹ ਅੱਸੀ ਪਰਸੈਂਟ ਕੰਮ ਖਤਮ ਹੋ ਗਿਆ, ਵੀਹ ਪਰਸੈਂਟ ਰਹਿ
ਵਾ ਫੇਰ ਤਾਂ ਨਿਬੜ
ਬਸ, ਉਹੀ ਵੀਹ ਪਰਸੈਂਟ ਰਹਿ ਗਿਆ, ਅੱਸੀ
ਬਸ ਉਹ
ਗਿਆ, ਨਿਬੜ ਗਿਆ।
ਪਰਸੈਂਟ ਕੰਮ ਖਤਮ।
ਵੀ ਆ ਦੋ ਦਿਨ ਮੈਂ ਲੱਗ ਲੈਣੇ।
ਲੱਗ ਲੈਣੇ ਫੇਰ ਦੋ ਦਿਨ ਰੁਕ ਜਾ, ਲੇਬਰ ਵਿਹਲੀ ਹੋ ਜਾਣੀ।
ਹਾਂ
ਕੱਦੂ ਹੋ ਗਿਆ, ਦਵਾਈ ਪਾ ਦੇ ਬਾਈ ਆ।
ਹੂੰ,
ਚੱਲ
ਗੱਲਾਂ ਹੋ ਗਈਆਂ ਤੈਨੂੰ ਗੱਲਾਂ।
ਦਵਾਈ ਪਾ ਦੇ ਫਿਰ ਤੂੰ।
ਦਵਾਈ ਤਾਂ ਮੈਂ ਪਾ ਦੇਣੀ, ਪਾਣੀ ਪਾ ਦੇਵਾਂ ਹੋਰ ਥੋੜਾ ਜਿਹਾ ਤੇ ਲਾਈਟ ਆ ਜਾਣੀ।
ਪਾਣੀ ਥੋੜਾ ਥੋੜਾ ਹੈ
ਉਹ ਘੱਟ ਆ,
ਲਾਈਟ ਆਉਣੀ ਡੇਢ ਵਜੇ ਹੈ ਨਾ ਬਾਈ?
ਕਿਆ ਪਤਾ ਸਾਲਾ ਰਾਤ
ਡੇਢ ਵਜੇ, ਸਾਢੇ ਨੌ ਨੇ ਰਾਤ ਨੂੰ।
ਅੱਧਾ ਪੌਣਾ ਘੰਟਾ ਚਲਾਉਣੀ ਆ।
ਦੀ ਤਾਂ ਚੱਲਦੀ ਹੈ। ਕੱਲ ਤਿੰਨ ਡੇਢ ਵਜੇ ਰਾਤ ਦੀ ਚੱਲਦੀ, ਸਵੇਰੋਂ ਨੱਠੀ ਹੈ।
ਹੂੰ
ਆਹੋ, ਫਿਰ ਰਾਤ ਦੀ ਬਾਰੀ ਰਾਤ ਦੀ ਆਲੀ ਰਾਤ ਦਾ ਟਾਈਮ।
ਉਹ ਬਾਈ ਕੱਲ
ਕੱਲ ਸਵੇਰ ਦਿਨ ਦੀ ਤਿੰਨ ਡੇਢ ਵਜੇ ਚੱਲਦੀ
ਕੱਲ ਵੀ ਬਿੰਦਰ ਨੇ ਉਹ ਉੱਥੇ ਦੇਖਿਆ, ਕਹਿੰਦਾ ਮੋਟਰ ਤਾਂ ਚੱਲਦੀ ਆ ਉਰੇ ਬੱਲਬ ਬੰਦ ਦਾ।
ਥੋੜੀ ਤਾਰ ਹਿੱਲ ਗਈ ਉੱਪਰ।
ਹਾਂ, ਗੁਰਮੁਖ ਵਾਲੀ ਬੰਨੇ ਕਿਹਦੀ ਮੋਟਰ ਦੇਖੀ ਐ, ਫੇਰ ਚੱਲਿਆ ਕੰਮ। ਚੱਲ ਹਾਂ ਵੀ ਕਿੱਦਾਂ ਪਹਿਲਵਾਨ, ਕਿੱਦਾਂ ਤੂੰ ਪਿਆ ਮੰਜੇ ਪਰ?
ਠੀਕ ਆ।
ਅੱਜ ਆਏ ਨਹੀਂ ਬੰਦੇ ਕੋਈ? ਕਿੱਥੇ ਗਈ ਟੀਮ ਅੱਜ?
ਹਮ, ਠੀਕ ਆ।
ਅੱਜ ਬੰਦੇ ਆਏ ਨਹੀਂ ਹਲੇ, ਮੋਟਰ ਪਰ ਆਉਣਗੇ ਘੱਟ ਆ ਦੁਪਹਿਰ ਨੂੰ, ਨਹੀਂ ਆ ਟਾਈਮ ਹੋ ਜਾਂਦੀ ਹੈ। ਹਾਂ, ਘਰ ਨੂੰ ਤਾਂ ਨੀ ਜਾਣਾ
ਨਾ।
ਐ ਰਸ ਪੰਮੂ, ਘਰ ਜੀ ਲੱਗਦਾ ਕਿ ਮੋਟਰ ਪਰ
ਹਮ, ਕਾਲ।
ਹੈ?
ਕਾਲ।
ਘਰ ਫੋਨ ਚਲਾਉਣ ਨੂੰ ਮਿਲਦਾ, ਮੋਟਰ ਵੀ ਲੱਗਦਾ। ਕਿੰਨੇ ਛੁੱਟੀਆਂ ਰਹਿ ਗਈਆਂ?
ਹਮ, ਪੰਜ।
ਪੰਜ ਰਹਿ ਗਈਆਂ, ਫਿਰ ਜਾਏਗਾ ਨਾ ਸਕੂਲ। ਮੁੰਡੇ ਦਾ ਟਾਈਮ ਆ ਗਿਆ ਕਹਿੰਦੇ ਸਕੂਲ ਜਾਣ ਦਾ। ਬਥੇਰੀ ਐਸ਼ ਕਰ ਲਈ। ਕਿੰਨੀ ਕੁ ਐਸ਼ ਕਰੀ?
ਬਹੁਤ।
ਕਿੰਨਾ ਕੁ ਫੋਨ ਦੱਬਿਆ?
ਜ਼ਿਆਦਾ।
ਟੀਵੀ
ਖਰਾਬ ਹੋ ਗਿਆ।
ਟੀਵੀ ਖਰਾਬ ਹੋ ਗਿਆ ਕਹਿੰਦਾ, ਰਿਮੋਟ ਦੱਬਿਆ ਪੂਰਾ। ਦੱਬਦਾ ਕਿਤੇ ਪੈਂਟ ਪਾਈ ਆ। ਹਾਂ ਲੱਗੇ ਤਾਂ ਨਾ ਕਿੰਨੇ ਕਰਾ ਗਏ?
ਥੋੜੇ ਰਹਿ ਗਏ।
ਥੋੜੇ ਜਿਹੇ ਰਹਿ ਗਏ। ਦਵਾਈ ਪਾਉਣੀ ਦੀ ਬਾਈ, ਅਸੀਂ ਲੈ ਕੇ ਆਏ ਵੇ, ਉਹ ਪਈ ਆ ਸਾਹਮਣੇ ਕੰਧ ਪਰ ਰੱਖੀ ਵੀ ਉਹ ਇੱਟ ਜੀ ਪਰ। ਬਸ ਲੱਗੇ ਤੇ ਬਾਰਵਾਂ ਪਾ ਦੇਣੀ ਫਿਰ ਵਿਹਲੇ ਹੈ। ਬਹੁਤ ਹਰਾਮੀ ਆ ਬਾਈ ਬੰਦਾ ਇਹ। ਲਓ ਜੀ ਬਾਈ, ਬਿੰਦਰ ਬਾਈ ਨੂੰ ਵਧਾਈਆਂ ਬਾਈ, ਵਧਾਈਆਂ।
ਸਤਿ ਸ਼੍ਰੀ ਅਕਾਲ ਜੀ ਸਾਨੂੰ ਵੀ।
ਲੈ ਬਾਈ ਬੰਦਰ ਕਹਿੰਦੇ ਵਧਾਈਆਂ ਹੋ ਗਈਆਂ।
ਇੱਕ ਦਿਨ ਪਹਿਲਾਂ ਇਹਦੇ ਦੇਖ ਲਏ ਸੀ, ਬਾਅਦ ਆਪਣੇ ਦੇਖ ਲੈਣੇ। ਬਿੰਦਰ, ਆਹ ਚੀਜ਼ ਤੇਰੀ ਬਾਈ ਵਧੀਆ ਲੱਗੀ ਮੈਨੂੰ, ਇਹ ਦੇਖੀ ਦੀ ਕਾਪੇ ਮਨ ਦੀ ਚੁਆਇਸ ਕਰੀਏ।
ਜੈਲੇ ਲਵਾਈ ਦੀ ਪਹਿਲਾਂ ਇਹ ਸੋਨੀ ਦੇ ਘਰੇ ਫਿਰ ਇਹਨੂੰ।
ਹਾਂ, ਇਹ ਇਹ ਰੀਜਨਲ ਲੱਗੀ ਆ ਹੁਣ।
ਹਾਂ
ਜੇਲੇ ਬਾਈ ਵਾਲ ਦੇ ਵੀ ਉਰੇ ਐਂ ਲੱਗੀ ਵੀ ਬੱਤੀ
ਹਾਂ, ਇੱਕ ਲੱਗੀ ਵੀ ਉਹਨੂੰ, ਉਹਨੇ ਉਹ ਪੱਤੀ ਉਰੇ ਲਵਾ ਕੇ ਫਿਰ ਉਹਨੂੰ ਬਾਲ ਜੇ ਲਵਾਤੇ ਉਰੇ।
ਖੁੱਲਦਾ ਰੇਤਾ ਹੈ ਨਾ।
ਹਾਂ ਹਾਂ,
ਇਹਨਾਂ ਨੂੰ ਖੁੱਲਦਾ ਸਹੀ।
ਟਾਇਆ ਪੈਨਾਂ ਪੁੰਨਾਂ ਦੀ ਉਹ ਨਹੀਂ ਹੈਗੀ ਜਿਹਦੇ ਆਪਣੀ ਪੈਨਾਂ।
ਚੱਲ ਚੀਜ਼ ਠੀਕ ਹੈ ਖੂਨ ਖੂਨ ਤੇ ਉਹ ਵੀ ਨਾ ਦੂਈ ਪਾਉਣੀ ਔਖੀ ਹੈ, ਸੌਖਾ ਠੀਕ ਹੈ।
ਹੂੰ ਹੂੰ
ਹੁਣ ਮੈਨੂੰ ਬਾਈ ਚੈੱਕ ਅਗਲੇ ਸਾਲ ਕਰਨੇ ਆ
ਲੋਟ
ਬਸ ਹੁਣ ਖੇਤ ਨਹੀਂ ਪਾਉਣ ਨੂੰ ਕੋਈ ਦੂਆ ਰੋਟਾ ਵੀ ਪੈ ਜਾਂਦਾ, ਰੋਟਾਵੇਟਰ ਗੱਲ।
ਮੱਥਾ ਟੇਕਦਾ ਫਿਰ ਉਹਨਾਂ ਲੱਡੂ ਰੱਖਿਆ ਇੱਥੇ।
ਬਾਈ। ਘੋੜੀ ਫੈਂਸੀ ਲਵਾ ਲਈ ਬਾਈ, ਆ ਫੈਂਸੀ ਲਵਾਈ ਨਾ, ਠੀਕ ਹੈ।
ਹੂੰ ਹੂੰ ਮੱਥਾ ਟੇਕਿਆ ਤਾਂ। ਹਾਂ,
ਪੈਪ ਨਹੀਂ ਲਵਾਇਆ, ਉਹ ਪੈਪ ਵੈਸੇ ਚਾਹੀਦਾ ਵੀ ਨਹੀਂ।
ਪੈਪ ਨਹੀਂ ਲਵਾਈ ਕੋਈ, ਕਟਿੰਗ ਨਹੀਂ ਲਵਾਈ ਕੋਈ ਵੀ।
ਹੂੰ
ਠੀਕ ਆ, ਓਕੇ।
ਬਿੰਦਰ ਨਿੱਗਰ ਬਹੁਤ ਆ, ਉਹੀ ਲਾਦੇ ਚੱਕ ਨਹੀਂ ਹੁੰਦੇ ਹੈਗੇ।
ਹਾਂ ਹਾਂ, ਸੁਹਾਗਾ ਰੱਖਣ ਨੂੰ ਲਵਾਤੀਆਂ ਪਿੱਛੇ।
ਬਸ ਠੀਕ ਹੈ।
ਪਤਾ ਕਿਆ ਗੱਲ ਹੈ, ਸੁਹਾਗਾ ਇਕੱਲੇ ਬੰਦੇ ਉੱਪਰ ਹੀ ਰੱਖ ਹੁੰਦਾ ਹੈਗਾ।
ਇਹ ਠੀਕ ਹੈ, ਚੱਲ ਐਂਗਲ ਵੀ ਲੱਗ ਸਾਡੀ ਤੇ।
ਸੁਹਾਗਾ ਉੱਪਰ ਹੀ ਰੱਖ ਹੁੰਦਾ ਇਕੱਲੇ ਬੰਦੇ ਦੇ।
ਹੂੰ
ਸੁਹਾਗੇ ਨੂੰ ਖੜਾ ਕਰ ਲਾ, ਪਿੱਛੇ ਫਾਲੇ ਬਾੜ ਦੇ ਥੱਲੇ ਆਪਣੇ ਆਪ ਰੱਖ ਜਾਂਦਾ ਏ।
ਹੂੰ
ਤੁਹਾਡਾ ਤੇਰਾ ਹੁੱਕ ਨੇ ਔਖਾ ਕਰਨਾ ਦੇਖ।
ਨਾ ਉਹਦੇ ਪਿੱਛੇ ਰਹੇਗਾ ਬਹੁਤ ਤਾਂ ਬਹੁਤ ਉਹਦੇ ਉਰੇ ਨੂੰ ਆਪਾਂ ਹੋਰ ਰੱਖਣਾ ਉਹਦਾ ਉਰੇ ਢੰਗ ਹੋ ਜਾਣਾ, ਉਰੇ ਢੰਗ ਲੰਮ ਕੇ ਜਾਣਾ ਪਿੱਛੇ ਉਹਨੇ।
ਆ ਤਾਂ ਹਾਲੇ ਕਿੰਨੀ ਦੂਰ ਹੈ? ਪਾਸ ਆ ਬਾਈ ਤੇਰੇ ਹਾਲ।
ਪਾਸ ਆ ਭਾਈ ਓਏ,
ਇਹ ਤਾਂ ਹੁਣ ਜਿੱਦਣ ਚਲਾ ਕੇ ਦੇਖੂਗਾ ਉਦਣ ਦੇਖਦੇ ਆ।
ਪਾਸੇ ਹੈ, ਓਕੇ।
ਹਾਂ, ਅਰਜਨ ਦਾ ਸਿਆਣੂ ਕਿੱਥੇ ਗਿਆ ਨੂੰ ਦਾ ਤੂੜਾ ਪੜ ਦੂਗਾ।
ਨਾ ਨਾ ਉਹਨੇ ਕਿਹਾ।
ਕਹਿੰਦਾ ਤੇਰੀ ਆਹ ਜਿਹੜੀ ਲੱਤ ਹੈ ਤੇਰੀ ਆਏ ਆ, ਮੇਰੀ ਦੂਈ ਆ, ਪਤਾ ਨਹੀਂ ਕਿ ਇਹ ਇਹਦਾ ਕੀ ਫਰਕ ਹੈ?
ਹਾਂ, ਤੇਰੇ ਤੇ ਸਿੱਧੀ ਥੱਲੇ ਨੂੰ। ਪਤਾ ਨਹੀਂ ਕੋਈ ਫਰਕ ਹੁੰਦਾ, ਟੈਨਾ ਟੂਨਾ ਟੈਨਾ ਟੂਨਾ ਕਹਿੰਦੇ ਹੁੰਦੇ ਇਹਨੂੰ।
ਹੈ ਹਾਂ ਹਾਂ ਟੈਨ ਹਾਂ ਤੇਰੀ ਆਹ ਪਤਾ ਨਹੀਂ ਹਾਕੀ ਟੈਪ ਉਹ ਸਿੱਧੀ ਹੈ।
ਹਾਂ, ਉਹ ਥੋੜੀ ਸਿੱਧੀ ਹੋ ਕੇ ਥੱਲੇ ਤੇ ਮੁੜੀ ਵੀ ਹੈ।
ਹੂੰ
ਚਲੋ ਭਾਈ ਵਧੀਆ,
ਵਧੀਆ,
ਪਿੱਛੇ ਲੱਟਾਂ ਲਾਤੀਆਂ,
ਓਕੇ ਯਾਰ।
ਬਸ ਠੀਕ ਹੈ। ਕੱਲ ਨੂੰ ਤੈਨੂੰ ਅਸੀਂ ਵੀ ਦਿਖਾ ਲੈਣਾ ਸਭ ਹੈ।
ਪਿੱਛੇ ਲੱਟਾਂ ਲਾਤੀਆਂ।
ਹਾਂ, ਡਬਲ ਲਾਤੀ ਹੈ
ਇਹ ਮੈਂ ਇੱਕ ਹੁਣ ਗਲਤੀ ਹੋ ਗਈ, ਜੇ ਤਿੰਨ ਤਿੰਨ ਲਿਆਉਂਦਾ ਹੋਰ ਵਧੀਆ ਲੱਗਣੀ ਦੀਆਂ।
ਚੱਲ ਕੋਈ
ਹੈ ਦੋ ਦੋ ਦੀਆਂ।
ਹੁਣ ਚੱਲ ਲੱਗ ਜੂਗੇ ਉਹ ਵੀ, ਉਹ ਬੱਤੀ ਬਣਾ ਕੇ ਲੱਗਣੀ ਐ।
ਨਾ ਨਾ ਠੀਕ ਹੈ।
ਹੁਣ ਕਿਆ।
ਲੱਗ ਜੂਗੀ।
ਲਓ ਜੀ ਬਾਈ, ਕੱਲ ਕੱਦੂ ਕਰਿਆ ਤਾ ਤੇ ਜੀਰੀ ਲਾ ਗਏ ਬਾਈ ਬੰਦੇ। ਇਹ ਚ ਦਵਾਈ ਆਪਾਂ ਨੇ ਪਾਤੀ, ਦੇਖੋ ਪਾਰ ਹੈ। ਉਹ ਵਿੱਕੀ ਬਾਈ ਵਾਲੇ ਰਹਿ ਗਏ, ਉਹਨਾਂ ਨੂੰ ਬਾਈ ਬੰਦੇ ਮਿਲੇ ਨਹੀਂ ਹੈਗੇ, ਥੋੜਾ ਜਿਹਾ ਕੰਮ ਲੇਟ ਆ ਉਹਨਾਂ ਦਾ, ਹੁਣ ਦੋ ਦਿਨ ਤੱਕ ਕਹਿੰਦੇ ਆ। ਕੱਦੂ ਹੋ ਗਿਆ ਤਾਂ ਬਾਈ ਆਪਣੇ ਲੱਗ ਗਈ ਛੱਬੀ। ਚੱਲ ਬਾਬੇ ਦੀ ਕਿਰਪਾ ਨਾਲ ਬਾਈ ਕੰਮ ਨਿਬੜਿਆ। ਸ਼ਾਮ ਦਾ ਟਾਈਮ ਆ ਬਾਈ, ਫੁੱਲ ਗਰਮੀ ਆਈ ਹੈ, ਨਹਾ ਕੇ ਆਏ ਆ। ਹਲੇ ਵੀ ਦੇਖ ਲਓ ਵੀ ਹਵਾ ਦਾ ਪੱਤਾ ਨਹੀਂ ਹਿੱਲਦਾ ਹੈਗਾ, ਫੁੱਲ ਗਰਮੀ ਵਾਲਾ ਕੰਮ ਹੋਇਆ ਪਿਆ। ਨਾਲੇ ਇੰਨੇ ਮੀਂਹ ਪਏ ਆ ਪਹਿਲਾਂ ਪਿੱਛੇ। ਲੈ ਇੱਕ ਪੱਤਾ ਵੀ ਬਾਈ ਦੇਖ ਲਓ ਮਾੜਾ ਜਿਹਾ ਵੀ ਗੁੰਮ ਵਾਲਾ ਕੰਮ ਹੈ। ਬਾਕੀ ਰਾਜੂ ਬਾਈ ਨੂੰ ਬਾਈ ਉੱਧਰ ਉਹਨਾਂ ਨੇ ਤੰਗ ਕਰਿਆ ਵਾ ਜਾਨਵਰਾਂ ਨੇ। ਉਹ ਦੇਖੋ ਪੰਜ ਦਸ ਮਿੰਟ ਬਾਅਦ, ਵੀਹ ਮਿੰਟ ਬਾਅਦ ਗੇੜਾ ਮਾਰ ਕੇ ਆਉਣਾ ਪੈਂਦਾ ਉਹਨੂੰ ਵੀ। ਜਲ ਕੁੱਕੜੀਆਂ ਜੀ ਬਾਈ ਤੰਗ ਕਰੀ ਜਾਂਦੀਆਂ, ਜਿਹਨੂੰ ਮਖਰਾਬੀ ਕਹਿੰਦੇ ਆ। ਬਾਕੀ ਬਾਈ ਦਵਾਈ ਪਾਈ ਦੀ ਆ, ਇਹ 'ਚ ਪਾਣੀ ਪਾਇਆ ਨਹੀਂ ਹੈਗਾ, ਸਵੇਰੇ ਪਾਉਂਗੇ। ਤੱਗੀਆਂ ਜਿਹੀਆਂ ਪੈ ਗਈਆਂ, ਖੇਤ ਥੋੜ੍ਹਾ ਜਿਹਾ ਪਾਣੀ ਪੀ ਗਿਆ ਜਦ ਦਵਾਈ ਪਾਈ ਤੀ ਯਾਰ ਪਾਣੀ ਪੂਰਾ ਤਾ। ਬਾਕੀ ਬੂਟੇ ਦੇਖ ਲਓ ਬਾਈ ਸਾਹਮਣੇ, ਹੌਲੀ ਹੌਲੀ ਕਵਰ ਹੁੰਦੇ ਜਾਂਦੇ ਆ, ਬੂਟਾ ਹੀ ਬੂਟਾ। ਆਪਣੀ ਮੋਟਰ ਦੇਖ ਲਓ ਵੀ ਬੂਟਿਆਂ ਕੇ ਭਰੀ ਪਈ ਆ।